ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ Rurka Khurd ਦੇ kabbadi tournament ਤੇ। ਇੱਥੇ ਨਾਰਥ ਇੰਡੀਆ kabaddi ਫੈਡਰੇਸ਼ਨ ਦਾ Cup ਹੋ ਰਿਹਾ ਹੈ ਔਰ ਆਰਗੇਨਾਈਜ਼ਰ ਮੇਰੇ ਨਾਲ ਨੇ। ਮੈਨੂੰ ਇੱਥੇ ਕਾਫੀ ਨਾ ਮੋਟਰਸਾਈਕਲ ਖੜੇ ਨਜ਼ਰੀ ਪਏ, ਸੋਚਿਆ ਕਿ ਨਾਲੇ ਤਾਂ ਉਹਨਾਂ ਤੋਂ ਪੁੱਛੀਏ ਵੀ ਇਹ ਮੋਟਰਸਾਈਕਲ ਕਾਹਦੇ ਲਈ ਨੇ ਤੇ ਨਾਲੇ ਜਾਣਕਾਰੀ ਲੈ ਲਈਏ ਕਿ ਇਸ ਦੇ ਇਨਾਮ ਕੀ ਨੇ, ਕਿਹੋ ਜਿਹੇ ਮੈਚ ਹੋਣ ਦੀ ਸੰਭਾਵਨਾ ਹੈਗੀ ਹੈ। ਭਾਜੀ, ਸਵਾਗਤ ਹੈ ਜੀ Kabaddi ਤਿੰਨ ਸੌ ਪੈਂਹਠ ਤੇ ਸਭ ਤੋਂ ਪਹਿਲਾਂ।
Thank you. ਹਾਂਜੀ ਹਾਂਜੀ।
ਭਾਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ, ਪਹਿਲਾਂ ਮੈਨੂੰ ਇਹ ਦੱਸੋ।
ਮੈਂ ਉੱਦਾਂ ਤਾਂ ਇਸ ਪਿੰਡ ਤੋਂ ਹੀ ਆ, ਪਰ ਮੈਨੂੰ ਇੰਗਲੈਂਡ 'ਚ ਰਹਿੰਦੇ ਨੂੰ ਪੰਤਾਲੀ ਸਾਲ ਹੋ ਗਏ ਤੇ ਬਹੁਤ ਛੋਟੀ ਉਮਰ 'ਚ ਗਿਆ ਆ। ਤੇ ਮੈਂ ਮੇਰੇ ਡੈਡੀ ਨੇ ਇੱਕ ਪ੍ਰੋਮਿਸ ਕੀਤਾ ਸੀ, ਕਹਿੰਦਾ ਅਸੀਂ ਸਾਲ ਬਾਅਦ ਜ਼ਰੂਰ ਆ ਕਰੀ। ਹੁਣ ਤਾਂ ਰੱਬ ਦੀ ਦਇਆ ਨਾਲ ਚਾਰ ਪੰਜ ਵਾਰੀ ਵੀ ਆ ਜਾਈਦਾ।
ਅੱਛਾ ਭਾਜੀ, ਫਿਰ ਕਾਲੇ ਭਾਜੀ, ਤੁਸੀਂ ਮੈਨੂੰ ਇਹ ਜਾਣਕਾਰੀ ਦਿਓ ਵੀ ਅੱਜ ਫਿਰ ਇਸ ਟੂਰਨਾਮੈਂਟ ਤੇ ਤੁਸੀਂ ਜਿਹੜੇ ਇਨਾਮ ਰੱਖੇ ਨੇ ਫੈਡਰੇਸ਼ਨ ਦੇ ਮੈਚਾਂ ਦੇ, ਉਹ ਕੀ ਕੀ ਇਨਾਮ ਹੋਣਗੇ ਜਿਹੜੇ ਫਸਟ ਸੈਕੰਡ ਦੇ ਲਈ?
ਉਹ ਜਿਹੜੇ ਇਨਾਮ ਸਭ ਤੋਂ ਵੱਡੇ ਅਸੀਂ ਰੱਖਿਆ ਢਾਈ ਲੱਖ ਰੁਪਈਆ ਜੀ ਤੇ ਡੇਢ ਲੱਖ ਰੁਪਈਆ ਹੈ। ਅਸੀਂ ਇਸ ਕਰਕੇ ਰੱਖਿਆ ਵੀ ਚੰਗੇ ਪਲੇਅਰ ਆਉਣ ਇੱਥੇ ਖੇਡਣ ਤੇ ਦਰਸ਼ਕਾਂ ਨੂੰ ਆਪਣਾ ਜ਼ੋਰ ਦਿਖਾ ਲੈਣ ਜੀ।
ਭਾਜੀ, ਕਿ ਚੰਗੇ ਪਲੇਅਰ ਆ ਗਏ ਵੈਸੇ ਹੁਣ, ਕਿਹੋ ਜਿਹੇ ਪਲੇਅਰ?
ਦੇਖੋ, ਹੁਣ ਦੇਖਦੇ ਆਂ ਵੀ ਦੱਸਦੇ ਤੇ ਕਹਿੰਦੇ ਆ ਗਿਆ ਜੀ। ਹਾਂਜੀ ਹਾਂਜੀ।
ਸਾਰੀਆਂ ਟੌਪ ਦੀਆਂ ਟੀਮਾਂ ਆਈਆਂ, ਸਾਰੇ ਜਿੰਨੇ ਪਲੇਅਰ ਅਸੀਂ ਚਾਹੁੰਦੇ ਸੀ ਸਾਰੇ ਚੱਠਾ ਸਾਹਿਬ ਅੰਕਲ ਹੁਣੀ ਲੈ ਕੇ ਆਏ ਆ ਤੇ ਬਾਕੀ ਆ ਸਾਡਾ ਮਨੂ ਦੱਸੂਗਾ।
ਜੀ। ਅੱਛਾ ਭਾਜੀ, ਮੈਂ ਮੋਟਰਸਾਈਕਲ ਬਾਰੇ ਪਲੀਜ਼ ਮੈਨੂੰ ਜ਼ਰੂਰ ਜਾਣਕਾਰੀ ਦਿਓ ਵੀ ਇਹ ਕਿੰਨੇ ਮੋਟਰਸਾਈਕਲ ਆ। ਪਹਿਲਾਂ ਆਪਾਂ ਗਿਣ ਲਈਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਮੋਟਰਸਾਈਕਲ ਖੜੇ ਨੇ, ਇਹ ਕਿਹਨੂੰ ਦਿੱਤੇ ਜਾਣੇ ਨੇ?
ਇਹ ਜੀ ਵੈਸੇ ਤਾਂ ਅਸੀਂ ਇੱਕ ਆਪਣਾ ਰੱਖਿਆ ਸੀਗਾ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ। ਅਸੀਂ ਛੇ ਮੋਟਰਸਾਈਕਲ ਸੈਮੀਫਾਈਨਲ ਦੇ ਵਿੱਚ ਜਿਹੜੇ ਪਲੇਅਰ ਵਧੀਆ ਜਾਫੀ ਬੈਸਟ ਰੇਡਰ ਉਹਨਾਂ ਦੇ ਅਸੀਂ ਲਾਵਾਂਗੇ। ਜਿਹੜੇ ਬੈਸਟ ਜਾਫੀ ਪੰਜ ਰੇਡ ਕਰੂਗੇ ਆਪਣੇ, ਉਹਨਾਂ ਨੂੰ ਦਵਾਂਗੇ ਮੋਟਰਸਾਈਕਲ ਤੇ ਬੈਸਟ ਰੇਡਰ ਪੰਜ ਕਰੂਗੇ ਰੇਡ ਵਧੀਆ, ਉਹਨਾਂ ਨੂੰ ਅਸੀਂ ਮੋਟਰਸਾਈਕਲ ਸਨਮਾਨਿਤ ਕਰਾਂਗੇ।
ਮਤਲਬ ਉਹਨਾਂ ਨੂੰ ਮੌਕੇ ਤੇ ਚੁਣਿਆ। ਭਾਜੀ, ਜਿਹੜੇ ਮੋਟਰਸਾਈਕਲ ਹੈ ਮੌਕੇ ਤੇ ਚੁਣੋਗੇ, ਫਿਰ ਬਾਕੀ ਦੇ ਜਿਹੜੇ ਹੈਗੇ ਵੀ ਕਿਹੜੇ ਪਲੇਅਰ ਨੂੰ ਦਿੱਤੇ ਜਾਣੇ?
ਨਹੀਂ, ਫਾਈਨਲ ਮੈਚ ਦੇ ਵਿੱਚ ਨਾ ਜਿਹੜੇ ਪਲੇਅਰ ਤੇ ਲਾਉਣਾ ਵੀ ਜਿੱਦਾਂ ਹੁਣ ਲਾ ਲਓ ਮਨੂ ਇਹਨੇ ਲਾਤਾ ਵੀ ਆਹ ਪਲੇਅਰ ਦੋ ਰੇਡਾਂ ਪਾਊਗਾ, ਉਹਨੂੰ ਮੈਂ ਮੋਟਰਸਾਈਕਲ ਦਊਂਗਾ। ਇਹ ਉਹ ਦੋ ਰੇਡਾਂ ਲੈ ਲੂਗਾ ਤੇ ਲਗਾਤਾਰ ਉਹਨੂੰ ਫਿਰ ਮੋਟਰਸਾਈਕਲ ਦਿੱਤਾ ਜਾਊਗਾ। ਤੇ ਇਹਦੇ ਸਟਾਪਰ ਲਈ ਹੈ, ਜੇ ਉਹ ਦੋ ਸਟਾਪ ਕਰੂਗਾ ਜਾਂ ਤਿੰਨ ਸਟਾਪ ਤੇ ਲਾ ਤੇ ਉਹ ਇਸ ਤਰ੍ਹਾਂ।
ਇਹ ਇਹਦੇ ਵਿੱਚੋਂ ਦੋ ਮੋਟਰਸਾਈਕਲ ਤਾਂ ਅਸੀਂ ਬੈਸਟ ਰੇਡਰ ਜਾਫੀ ਨੂੰ ਦੇਣੇ ਵਿੱਚੋਂ
ਜਿਹੜੇ ਜਿਹੜੇ ਫਾਈਨਲ ਮੈਚ ਦੇ ਵਿੱਚੋਂ ਬੈਸਟ ਰੇਡਰ ਤੇ ਜਾਫਣਗੇ, ਦੋ ਤਾਂ ਉਹਨਾਂ ਲਈ ਹੋ ਗਏ
ਚੋਂ ਦੋ ਮੋਟਰਸਾਈਕਲ ਸਾਡੇ ਨਰਿੰਦਰ ਭਾਜੀ ਵੱਲੋਂ ਆ, ਇੱਕ ਮੋਟਰਸਾਈਕਲ ਸਾਡੇ ਕਾਲਾ ਟ੍ਰੇਸੀ ਭਾਜੀ ਯੂ ਐਸ ਏ ਤੋਂ, ਇੱਕ ਮਨੂ ਨਾਰਵੇ ਵੱਲੋਂ, ਇੱਕ ਸਾਡਾ ਹਿੱਪੀ ਭਾਜੀ ਆ, ਇੱਕ ਸੋਨੂ ਮਨੀਲਾ, ਇੱਕ ਬੱਬੂ ਸੋਤਾ, ਇੱਕ ਰਸ਼ਪਾਲ ਸੋਤਾ ਸਾਡੇ ਕੈਨੇਡਾ ਤੋਂ। ਭਾਜੀ ਇਸ ਵਾਰ ਸਾਡੇ ਵਿੱਚ ਨਹੀਂ ਆ ਸਕੇ ਪਰ ਉਹ ਸਾਡੇ ਨਾਲ ਜੁੜੇ ਹੋਏ ਆ। ਨਾਲ ਸਰਬਜੀਤ ਸਿੰਘ ਸੋਤਾ, ਨਾਲ ਇੱਕ ਹਰਜਿੰਦਰ ਸਿੰਘ ਸਾਡੇ ਨਰਿੰਦਰ ਭਾਈ ਦੇ ਬੇਟੇ ਸਾਹਿਬ ਆ, ਉਹ ਵੀ ਸਾਡੇ ਨਾਲ ਜੁੜੇ ਹੋਏ ਆ। ਨਾਲ ਸਾਡੇ ਹੋਰ ਐਨ ਆਰ ਆਈ ਵੀ ਤੁਸੀਂ ਦੇਖ ਰਹੇ ਆ ਫੋਟੋ ਜਿਨ੍ਹਾਂ ਦੀ ਇਹ ਸਾਡਾ ਸਾਰੇ ਜੁੜੇ ਹੋਏ ਆ। ਅਸੀਂ ਸਾਰੇ ਮੋਟਰਸਾਈਕਲ ਉਹਨਾਂ ਵੱਲੋਂ ਦੇ ਰਹੇ ਪਲੇਅਰਾਂ ਨੂੰ। ਹਾਂਜੀ।
ਬਿਲਕੁਲ ਬਿਲਕੁਲ, ਕਾਫੀ ਭਾਜੀ ਖਿੱਚ ਦਾ ਕੇਂਦਰ ਬਣਿਆ ਰਹਿਣਾ, ਕਿਉਂਕਿ ਦਰਸ਼ਕ ਜਿਹੜੇ ਨੇ ਉਹ ਵੀ ਇਸ ਚੀਜ਼ ਦੀ ਵੇਟ ਕਰਨਗੇ ਵੀ ਇਹ ਮੋਟਰਸਾਈਕਲ ਕਿਹੜੇ ਕਿਹੜੇ ਖਿਡਾਰੀਆਂ ਤੇ ਲੱਗਣਗੇ ਤੇ ਕਿਹੜੇ ਖਿਡਾਰੀ ਨੂੰ ਜਿੱਤਣਗੇ। ਨਹੀਂ ਭਾਜੀ?
ਹਾਂਜੀ ਹਾਂਜੀ, ਇਹੀ ਇਹੀ ਚਾਹੁੰਦੇ ਆ ਵੀ ਖਿਡਾਰੀ ਜਿੱਦਾਂ ਵੀ ਆਪਣੇ ਜ਼ੋਰ ਦਿਖਾ ਲੈਣ ਤੇ ਦਰਸ਼ਕ ਆਨੰਦ ਮਾਣਨ, ਜਿੱਦਾਂ ਸਾਡੀ ਦਿਲੋਂ ਇਹ ਖੁਆਇਸ਼ ਆ ਜੀ।
ਸਾਡਾ ਇੱਕ ਭਾਜੀ ਵਰਿੰਦਰ ਸਿੰਘ ਪੱਪੂ, ਜੋ ਕਿ ਇਸ ਵੇਲੇ ਕੈਨੇਡਾ ਵਿੱਚ ਬੈਠੇ, ਉਹ ਸਾਡੇ ਨਾਲ ਇਸ ਵਾਰ ਜੁੜੇ ਹੋਏ ਨੇ। ਇੱਕ ਮੋਟਰਸਾਈਕਲ ਉਹਨਾਂ ਵੱਲੋਂ ਅਸੀਂ ਬੈਸਟ ਸੈਮੀਫਾਈਨਲ ਦੇ ਵਿੱਚ ਬੈਸਟ ਰੇਡਰ ਨੂੰ ਉਹਨਾਂ ਵੱਲੋਂ ਦੇਣਾ ਹੈ, ਕਿਉਂਕਿ ਉਹ ਉਹ ਆਪਣੇ ਸਮੇਂ ਵਿੱਚ ਰੇਡਰੀ ਕਰਦੇ ਹੁੰਦੇ ਸੀ, ਤਾਂ ਉਹਨਾਂ ਨੇ ਸਪੈਸ਼ਲ ਕਿਹਾ ਵੀ ਅਸੀਂ ਇਹ ਮੋਟਰਸਾਈਕਲ ਇੱਕ ਰੇਡਰ ਨੂੰ ਦੇਣਾ, ਅਸੀਂ ਇੱਕ ਮੋਟਰਸਾਈਕਲ ਉਹਨਾਂ ਵੱਲੋਂ ਦੇਵਾਂਗੇ ਜ਼ਰੂਰ।
ਚਲੋ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ।
ਮੋਹਰਲੇ ਸਾਲ ਤੋਂ ਅਸੀਂ ਨਾ ਜਿਹੜੇ ਸਾਡੇ ਆਪਣੇ ਸਾਰੇ ਯਾਰ ਦੋਸਤ ਫਰੈਂਡ ਦੇਖਣ ਆਉਂਦੇ ਆ, ਉਹਨਾਂ ਲਈ ਕੈਸ਼ ਇਨਾਮ ਕੱਢਿਆ ਕਰਨੇ ਆ ਤੇ ਨਾਲੇ ਦੋ ਮੋਟਰਸਾਈਕਲ ਦਿਆ ਕਰਨੇ ਆ। ਜਿੱਦਾਂ ਕੂਪਨ ਕੂਪਨ ਕੱਢਿਆ ਕਰਨੇ ਆ, ਕੂਪਨ ਜਿਹਦਾ ਨਿਕਲ ਗਿਆ ਉਸ ਵੇਲੇ ਉਹਨਾਂ ਨੂੰ ਮੋਟਰਸਾਈਕਲ ਤੇ ਕੈਸ਼ ਇਨਾਮ ਦਿੱਤੇ ਜਾ ਕਰਨਗੇ। ਅਸੀਂ ਗਾਉਣੇ ਵਜਾਉਣੇ ਗਾਉਣੇ ਦਾ ਪ੍ਰੋਗਰਾਮ ਸ਼ਾਇਦ ਬੰਦ ਕਰ ਦਈਏ।
ਯਾਨੀ ਅਗਲੇ ਅਗਲੇ ਸਾਲ ਦੀ ਇਹ ਪਲਾਨਿੰਗ ਹੈ ਤੁਹਾਡੀ।
ਹਾਂਜੀ, ਅਗਲੇ ਸਾਲ ਦੀ। ਜਿੱਦਾਂ ਅਸੀਂ ਬਾਅਦ ਚ ਹਨੇਰਾ ਬਹੁਤ ਹੋ ਜਾਂਦਾ ਤੇ ਫਿਰ ਇੰਨੇ ਲੋਕੀ ਠਹਿਰਦੇ ਵੀ ਨਹੀਂ, ਇਸ ਲਈ ਉਹ ਜਿਹੜੇ ਪੈਸੇ ਆ ਨਾ, ਉਹ ਅਸੀਂ ਜਿਹੜੇ ਮੈਚ ਦੇਖਣ ਆਉਂਦੇ ਆ ਉਹਨਾਂ ਦੇ ਵਿੱਚ ਹੀ ਵੰਡ ਦਿੰਦੇ ਆ।
ਚਲੋ ਭਾਜੀ, ਬਹੁਤ ਜੀ
ਆਖਰ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਅਸੀਂ ਆਪਣੇ ਆਪਣੇ ਵੱਲੋਂ ਪੂਰੇ ਪ੍ਰਬੰਧ ਕਰੀਦੇ। ਜੇ ਬਾਈ ਚਾਂਸ ਦਰਸ਼ਕ ਵੀਰਾਂ ਨੂੰ ਕੋਈ ਸਾਡੇ ਵਿੱਚ ਕਮੀ ਲੱਗ ਰਹੀ ਹੈ, ਸਾਨੂੰ ਦੱਸੋ, ਅਗਲੇ ਸਾਲ ਅਸੀਂ ਉਹ ਪੂਰੀ ਕਰਾਂਗੇ। Thank you ਜੀ।
ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ। Thank you very much ਭਾਜੀ, ਜਾਣਕਾਰੀ ਲਈ ਸ਼ੁਕਰੀਆ। Thank you ਗੱਲ ਭਾਜੀ, thank you. ਸੋ ਦੋਸਤੋ, ਇਹ ਉਹ ਮੋਟਰਸਾਈਕਲ ਨੇ ਜਿਹੜੇ ਅੱਜ ਦੋ ਬੈਸਟ ਰੇਡਰ ਤੇ ਜਾਫੀ ਦੇ ਲਈ ਨੇ, ਜਿਹੜੇ ਫਾਈਨਲ ਮੈਚ ਦੇ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਨ ਕਰਨਗੇ, ਤੇ ਬਾਕੀ ਦੇ ਜਿਹੜੇ ਛੇ ਮੋਟਰਸਾਈਕਲ ਨੇ, ਇਹ ਜਿਹੜੇ ਖਿਡਾਰੀ ਖੇਡਦੇ ਹੋਣਗੇ ਉਹਨਾਂ ਦੀਆਂ ਰੇਡਾਂ ਤੇ ਜਾਂ ਉਹਨਾਂ ਦੇ ਜੱਫਿਆਂ ਤੇ ਲਗਾਏ ਜਾਣਗੇ। ਦਿਲ ਖਿੱਚਵੀਂ ਚੀਜ਼ ਹੈ ਔਰ ਇਹ ਮੈਚ ਨੂੰ ਇੰਟਰਸਟਿੰਗ ਬਣਾਉਣ ਦੇ ਵਿੱਚ ਕਾਫੀ ਹਿੱਸਾ ਪਾਉਂਦੀ ਹੈ। ਸਾਡੇ ਨਾਲ ਜੁੜੇ ਰਹੋ ਔਰ ਅੱਜ ਦੇ ਇਸ Rurka Khurd ਦੇ kabaddi tournament ਦਾ ਆਨੰਦ ਮਾਣਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।